ਕੀਤੇ ਗਏ ਨੇ?
ਜੀ, ਇੱਕ Sangrur Police ਨੂੰ ਵੱਡੀ ਸਫਲਤਾ ਮਿਲੀ ਹੈ। 29 ਜੁਲਾਈ 2025, ਕੁਝ ਦਿਨ ਪਹਿਲਾਂ ਹੀ ਸਾਨੂੰ ਲੇਟ ਰਾਤ ਇੰਟੀਮੇਸ਼ਨ ਆਈ ਕਿ ਇੱਕ ਸ਼ੇਰਪੁਰ ਦੇ ਇਲਾਕੇ ਵਿੱਚ ਫਾਇਰਿੰਗ ਹੋਈ ਹੈ। ਜਿਹੜਾ ਕਾਲਰ ਸੀ ਵਿਕਟਮ, ਉਹਦਾ ਨਾਮ ਸੀਗਾ ਮਿਲਨਜੋਤ ਸਿੰਘ, ਜੋ ਸ਼ੇਰਪੁਰ ਦਾ ਰਹਿਣ ਵਾਲਾ ਹੈ। ਉਹਨੇ ਦੱਸਿਆ ਕਿ ਉਹਦੇ ਘਰ ਦੇ ਬਾਹਰ ਉਸ ਦੇ ਰਿਸ਼ਤੇਦਾਰ ਦੀ ਗੱਡੀ ਖੜ੍ਹੀ ਸੀ, ਜਿਸ ਦੇ ਵਿੱਚ ਇੱਕ ਫਾਇਰ ਆਰਮ ਤੋਂ ਗੋਲੀ ਵੱਜੀ ਹੋਈ ਸੀ। ਜਦੋਂ ਉੱਥੇ ਫੁਟੇਜ ਚੈੱਕ ਕੀਤੀ ਗਈ ਤਾਂ ਪਤਾ ਚੱਲਿਆ ਕਿ ਐਕਚੁਅਲੀ ਉੱਥੇ ਫਾਇਰਿੰਗ ਵੀ ਹੋਈ ਹੈ ਤੇ ਜਦੋਂ ਸਾਰਾ ਮੌਕਾ ਦਾ ਮੁਲਾਹਜ਼ਾ ਕੀਤਾ ਗਿਆ, ਉਸ ਤੋਂ ਬਾਅਦ FIR number 77 ਦਰਜ ਕੀਤੀ ਗਈ ਥਾਣਾ ਸ਼ੇਰਪੁਰ ਦੇ ਵਿੱਚ ਅਤੇ ਤਫਤੀਸ਼ ਸਟਾਰਟ ਕੀਤੀ ਗਈ। ਸਾਰੀ ਪੁਲਿਸ ਟੀਮਸ ਨੇ ਇਹਦੇ ਵਿੱਚ ਜੁਆਇੰਟਲੀ ਕੰਮ ਕੀਤਾ, SPD, DSP Dhuri, incharge CIA ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਪਿੱਛੇ ਤੱਕ technically as well as human int ਦੇ ਰਾਹੀਂ ਇਹਨਾਂ ਨੇ ਇਹਦੇ 'ਚ ਤਫਤੀਸ਼ ਕੀਤੀ ਤਾਂ ਇਹਨੂੰ ਪਤਾ ਚੱਲਿਆ ਕਿ ਜੋ ਮਿਲਨਜੋਤ ਸੀ, ਜੋ ਵਿਕਟਮ ਸੀ, ਉਹਨੇ ਖੁਦ ਹੀ ਸਰਕਾਰੀ ਸੁਰੱਖਿਆ ਲੈਣ ਦੇ ਲਈ ਇਹ ਸਾਰਾ ਔਰਕੈਸਟਰੇਟ ਕਰਾਇਆ, ਇਹ ਸਾਰਾ ਢੋਂਗ ਰਚਿਆ। ਇਸ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਚਾਰ ਦੋਸ਼ੀਆਂ ਦਾ ਇਸ ਮੁਕੱਦਮੇ ਵਿੱਚ ਅਰੈਸਟ ਪਾਇਆ ਤੇ ਉਹਨਾਂ ਦਾ ਨਾਮ ਹੈ ਇੱਕ ਅਚਲ ਸਿੰਗਲਾ ਉਰਫ ਲੱਕੀ, ਜੋ ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਪਿਊਸ਼ ਗੁਪਤਾ ਉਰਫ ਛੋਟੂ, ਜੋ ਮੁਕਤਸਰ ਦਾ ਰਹਿਣ ਵਾਲਾ ਹੈ, ਮਨੀਸ਼ ਕੁਮਾਰ ਉਰਫ ਟੀਟੂ, ਜੋ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਜਸਵਿੰਦਰ ਸਿੰਘ ਉਰਫ ਜੋਬਨ, ਜੋ ਮੋਹਾਲੀ ਦਾ ਜ਼ਿਲ੍ਹਾ SAS ਨਗਰ ਦਾ ਰਹਿਣ ਵਾਲਾ ਹੈ। ਇਹ ਜੋ ਜਸਵਿੰਦਰ ਸਿੰਘ ਹੈ, ਇਹਦਾ ਉਹੀ ਰਿਸ਼ਤੇਦਾਰ ਹੈ ਜਿਸ ਦੀ ਗੱਡੀ ਦੇ ਵਿੱਚ ਇਹਦੇ ਘਰ ਦੇ ਬਾਹਰ ਫਾਇਰ ਆਰਮ ਤੋਂ ਗਨ ਸ਼ਾਟ ਵੀ ਹੋਇਆ ਹੋਇਆ ਸੀ। ਰਿਕਵਰੀ ਵਿੱਚ ਇੱਕ ਜਿਹੜੀ ਸਿਆਜ਼ ਕਾਰ ਜਿਹੜੀ ਸ਼ੂਟਰਸ ਨੇ ਵਰਤੀ ਉਹ ਸੀ, ਜੋ ਇੱਕ ਪਿਸਟਲ 32 ਬੋਰ ਦਾ, ਇੱਕ ਦੋ ਲਾਈਵ ਕਾਰਟ੍ਰਿਜਸ ਅਤੇ 50,000 ਰੁਪਏ ਜੋ ਇਹਨਾਂ ਨੇ ਮੋਨਿਟਰੀ ਟ੍ਰਾਂਜੈਕਸ਼ਨ ਕੀਤੀ ਸੀ, ਉਹ ਇਹਦੇ ਵਿੱਚ ਰਿਕਵਰ ਹੋਇਆ। ਮਿਲਨਜੋਤ ਅਤੇ ਇਸ ਦੇ ਜਿਹੜੇ ਹੋਰ ਇਹ ਸਾਰੇ ਐਸੋਸੀਏਟ ਹੈ, ਇਹ ਸਾਰਿਆਂ ਨੂੰ ਅਸੀਂ ਉਸੇ ਮੁਕੱਦਮੇ ਵਿੱਚ ਨਾਮਜ਼ਦ ਕੀਤਾ ਤੇ ਇਹਦੇ ਵਿੱਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਰਿਸ਼ਤੇਦਾਰ ਸੀ, ਤੇ ਬਾਕੀ ਦੇ ਜਿਹੜੇ ਹੈਗੇ ਨੇ ਉਹ ਕੌਣ ਨੇ ਜੀ? ਕੀ ਉਹ ਸ਼ੂਟਰ ਨੇ ਜਾਂ ਕੋਈ ਉਹ ਵੀ ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ?
ਉਹ ਜੀ ਕੋਈ ਪੇਸ਼ੇਵਰ ਕ੍ਰਿਮੀਨਲ ਨਹੀਂ ਹੈ। ਇਹਨਾਂ ਦਾ ਕਿਵੇਂ ਇਹਨਾਂ ਇਹ ਟੱਚ ਵਿੱਚ ਆਏ ਉਹ ਲੋਕ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਚੰਡੀਗੜ੍ਹ ਤੋਂ, ਇੱਕ ਬਠਿੰਡੇ ਤੋਂ ਤੇ ਇੱਕ ਮੁਕਤਸਰ ਤੋਂ ਨੇ, ਕਿ ਉਹਨਾਂ ਦਾ ਆਪਸ ਕੀ ਕਨੈਕਸ਼ਨ ਹੈ ਤੇ ਇਸ ਦੇ ਵਿੱਚ ਉਹ ਕਿਵੇਂ ਇਨਵੋਲਵ ਹੋਏ। ਆਫ ਕੋਰਸ ਮੋਨਿਟਰੀ ਟ੍ਰਾਂਜੈਕਸ਼ਨ ਤਾਂ ਸੀ, ਬਟ ਇਸ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਟੱਚ ਕਿਵੇਂ ਹੋਇਆ, ਇਸ ਦੇ ਬਾਰੇ ਹਾਲੇ ਤਫਤੀਸ਼ ਜਾਰੀ ਹੈ।
ਜਿਹੜੀ ਗਨ ਤੋਂ ਸ਼ਾਟ ਕੀਤਾ ਗਿਆ ਸੀ, ਕੀ ਉਹ ਲਾਇਸੈਂਸੀ ਹੈ ਜੀ ਜਾਂ ਉਹ ਵੀ ਕੋਈ ਨਜਾਇਜ਼ ਅਸਲੇ ਤੋਂ ਕੀਤਾ ਗਿਆ ਜੀ ਇਹਨਾਂ ਵੱਲੋਂ?
ਜੀ, ਉਹ ਨਜਾਇਜ਼ ਹੀ ਹੈਗਾ ਜਿਸ ਤੋਂ ਇਹਨਾਂ ਵੱਲੋਂ ਸ਼ਾਟ ਕੀਤਾ ਗਿਆ ਹੈਗਾ।
ਸਰ, ਕੀ ਕੰਮ ਕਰਦਾ ਸਰ ਇਹ ਜਿਹੜਾ ਜਿਹਨਾਂ ਨੇ ਫਾਇਰਿੰਗ ਕਰਵਾਈ ਆਪਣੇ ਆਪ ਤੇ?
ਉਹ ਜੀ ਇੱਕ ਕਥਾਵਾਚਕ ਨੇ।
ਜੀ।
ਸਿਰਫ ਇੱਕ ਸਿਕਿਊਰਟੀ ਲੈਣ ਦੇ ਪਰਪਸ ਵਜੋਂ ਇਹ ਜਿਹੜੀ ਸਾਰਾ ਗੇਮ ਬਣਾਈ
ਜੀ ਬਿਲਕੁਲ, ਸਾਰਾ ਇਹਨਾਂ ਨੇ ਜਿਹੜਾ ਇਹ ਸਾਰਾ ਕੁਝ ਢੋਂਗ ਰਚਿਆ ਵੀ ਹੈ ਜੀ, ਇਸ ਦੇ ਵਿੱਚ ਇਹਨਾਂ ਨੇ 1.5 ਲੱਖ ਰੁਪਏ ਦਾ ਮਤਲਬ ਪਹਿਲਾਂ ਤੋਂ ਅਗਰੀਮੈਂਟ ਕੀਤਾ ਸੀਗਾ ਕਿ ਅਸੀਂ ਇੰਨਾ ਪੈਸਾ ਦੇਵਾਂਗੇ ਜਦੋਂ ਇਹ ਸਾਰਾ ਹੋ ਜਾਏਗਾ, ਤੇ ਉਹਦੇ ਵਿੱਚੋਂ ਜੋ ਇਹ 50,000 ਰੁਪਏ ਦਿੱਤੇ। ਨਹੀਂ ਜੀ, ਇਹ ਨਹੀਂ ਪਤਾ ਚੱਲਿਆ ਕਿਉਂਕਿ ਜੋ ਮਿਲਨਜੋਤ ਨੇ ਉਹ ਖੁਦ ਫਰਾਰ ਨੇ। ਜੋ ਉਹਨਾਂ ਨੂੰ ਲੱਗਿਆ ਕਿ ਜਦੋਂ ਤਫਤੀਸ਼ ਚੱਲ ਰਹੀ ਸੀ ਤੇ ਉਹਦੇ ਵਿੱਚ ਜਦੋਂ ਕੁਝ ਕੁਐਸਚਨਸ ਦੇ ਵਿੱਚ ਉਹ ਖੁਦ ਹੀ ਉਲਝ ਗਏ, ਤਾਂ ਜਦੋਂ ਸਾਡੀ ਟੀਮਸ ਜਾ ਕੇ ਪਿੱਛੇ ਰੇਡ ਕਰਨ ਗਈਆਂ ਸੀ ਤੇ ਉਹ ਪਿੱਛੋਂ ਖਿਸਕ ਗਏ ਤੇ ਹਲੇ ਉਹ ਫਰਾਰ ਨੇ।
48 ਘੰਟਿਆਂ ਦੇ ਵਿੱਚ ਹੀ ਪੁਲਿਸ ਨੇ ਜਿਹੜਾ ਇਹ ਮਾਮਲੇ ਨੂੰ
ਜੀ, ਬਹੁਤ ਵੱਡੀ ਇਹ ਸਫਲਤਾ ਹੈ ਕਿਉਂਕਿ ਬੜੀ ਸਾਰੀ ਇੰਪੋਰਟੈਂਟ ਡਿਊਟੀਆਂ ਵੀ ਚੱਲ ਰਹੀਆਂ ਸੀ, ਨਾਲ ਹੋਰ ਵੀ ਬੜੇ ਰੁਝੇਵੇਂ ਸੀ, ਬਟ ਪੁਲਿਸ ਨੇ ਇਸ ਨੂੰ ਪਹਿਲ ਦੇ ਆਧਾਰ ਤੇ ਕਰੈਕ ਕੀਤਾ ਇਸ ਕੇਸ ਨੂੰ। ਤੇ ਜੋ ਵੀ ਇਹ ਕੋਈ ਗਲਤ ਕੰਮ ਹੈ ਕਰ ਰਿਹਾ ਹੈਗਾ, ਕਿਸੇ ਨੂੰ ਕੋਈ ਸੁਰੱਖਿਆ ਦੀ ਜਾਂ ਕੋਈ ਜੈਨੂਇਨ ਲੋੜ ਹੈ, ਉਹਦੇ ਵਾਸਤੇ ਅਸੀਂ ਹਾਜ਼ਰ ਹਾਂ। ਲੇਕਿਨ ਅਗਰ ਕੋਈ ਵੀ ਇੰਜ ਕਰਦਾ ਹੈ ਤਾਂ ਇਹ ਸਾਰੇ ਸਿਸਟਮ ਨਾਲ, ਸਾਰੀ ਸੁਸਾਇਟੀ ਨਾਲ ਇੱਕ ਖਿਲਵਾੜ ਕਰਨ ਦੇ ਬਰਾਬਰ ਹੈ, ਜਿਸ ਨੂੰ ਅਸੀਂ ਬਖਸ਼ਾਂਗੇ ਨਹੀਂ।
ਇਹ ਪੇਮੈਂਟ ਕਿਸੇ ਗੁਰਦੁਆਰਾ ਸਾਹਿਬ ਚਾਹੀਏ ਕਿ ਵੈਸੇ ਪ੍ਰਾਈਵੇਟ?
ਜਦੋਂ ਜੀ ਅਸੀਂ ਇਸ ਨੂੰ ਕਰ ਲਾਂਗੇ, ਹਿਰਾਸਤ 'ਚ ਲੈ ਲਾਂਗੇ, ਫਿਰ ਉਸ ਤੋਂ ਬਾਅਦ ਹੋਰ ਡਿਟੇਲ ਸਾਹਮਣੇ ਆਉਣਗੇ।